ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਇੱਕ ਹੋਰ ਸੋਹਣੀ ਜਿਹੀ ਪਰਿਵਾਰਕ ਕਹਾਣੀ। ਬਲਵੰਤ ਸਿੰਘ ਆਪਣੇ ਪਰਿਵਾਰ ਦੇ ਨਾਲ ਮਾਨਸਾ ਵਿੱਚ ਰਹਿੰਦਾ ਸੀ। ਵੈਸੇ ਤਾਂ ਉਹ ਕਿਸੇ ਛੋਟੇ ਜਿਹੇ ਪਿੰਡ ਦੇ ਨਾਲ ਸੰਬੰਧ ਰੱਖਦਾ ਸੀ, ਪਰ ਹੁਣ ਉਹ ਮਾਨਸਾ ਸ਼ਹਿਰ ਵਿੱਚ ਆ ਕੇ ਵਸ ਗਿਆ ਸੀ। ਉਸ ਦੇ ਪਰਿਵਾਰ ਵਿੱਚ ਉਹਨਾਂ ਦਾ ਪੁੱਤਰ ਜੱਸਾ ਅਤੇ ਨੂੰਹ ਹਰਮਨ ਕੌਰ ਸਨ। ਉਹਨਾਂ ਦੀ ਪਤਨੀ ਦਾ ਦੇਹਾਂਤ ਬਹੁਤ ਸਮਾਂ ਪਹਿਲਾਂ ਹੀ ਹੋ ਚੁੱਕਿਆ ਸੀ। ਜਦੋਂ ਉਹਨਾਂ ਦੀ ਪਤਨੀ ਦਾ ਦੇਹਾਂਤ ਹੋਇਆ ਤਾਂ ਉਹਨਾਂ ਦਾ ਪੁੱਤਰ ਜੱਸਾ ਸਿਰਫ ਪੰਜ ਸਾਲ ਦਾ ਸੀ। ਦੂਜੇ ਬੱਚੇ ਨੂੰ ਜਨਮ ਦੇਣ ਸਮੇਂ ਜੰਮਣ ਪੀੜਾਂ ਕਰਕੇ ਉਸ ਦੀ ਮੌਤ ਹੋ ਗਈ ਸੀ ਅਤੇ ਨਾਲ ਹੀ ਉਸ ਦਾ ਅਣਜੰਮਿਆ ਬੱਚਾ ਵੀ ਪੇਟ ਵਿੱਚ ਹੀ ਮਰ ਗਿਆ ਸੀ। ਉਹਨਾਂ ਦਾ ਅੰਤਿਮ ਸੰਸਕਾਰ ਕਰਨ ਤੋਂ ਬਾਅਦ ਉਹ ਆਪਣੇ ਇਕਲੌਤੇ ਪੁੱਤਰ ਤੇ ਬਜ਼ੁਰਗ ਮਾਂ ਨਾਲ ਬੜੀ ਮੁਸ਼ਕਲ ਨਾਲ ਜੀਵਨ ਬਤੀਤ ਕਰਨ ਲੱਗਿਆ। ਮਾਂ ਵੀ ਬਹੁਤ ਬਜ਼ੁਰਗ ਸੀ। ਉਸ ਤੋਂ ਜਿੰਨਾ ਹੋ ਸਕਿਆ ਉਸ ਨੇ ਆਪਣੇ ਪੁੱਤਰ ਅਤੇ ਪੋਤੇ ਦਾ ਖਿਆਲ ਰੱਖਿਆ। ਬਲਵੰਤ ਸਿੰਘ ਦੀ ਸਰਕਾਰੀ ਨੌਕਰੀ ਸੀ। ਉਹ ਐਜੂਕੇਸ਼ਨ ਬੋਰਡ ਵਿੱਚ ਲੱਗਿਆ ਹੋਇਆ ਸੀ ਤੇ ਇਸੇ ਤਨਖਾਹ ਵਿੱਚ ਹੀ ਉਹ ਆਪਣਾ ਗੁਜ਼ਾਰਾ ਕਰਦਾ ਸੀ। ਵੈਸੇ ਤਾਂ ਘਰ ਦਾ ਗੁਜ਼ਾਰਾ ਬਹੁਤ ਚੰਗਾ ਚੱਲ ਰਿਹਾ ਸੀ, ਬਸ ਕਮੀ ਸੀ ਇੱਕ ਪਤਨੀ ਦੀ। ਪੁੱਤਰ ਆਪਣੀ ਮਾਂ ਲਈ ਦਿਨ ਰਾਤ ਰੋਂਦਾ ਰਹਿੰਦਾ। ਬਜ਼ੁਰਗ ਦਾਦੀ ਉਸ ਬੱਚੇ ਨੂੰ ਬਹੁਤ ਪਿਆਰ ਕਰਦੀ ਸੀ। ਪਰ ਇੱਕ ਦਿਨ ਉਸਨੇ ਬਲਵੰਤ ਸਿੰਘ ਨੂੰ ਕਿਹਾ, "ਪੁੱਤ, ਮੈਂ ਕਿੰਨੇ ਕੁ ਦਿਨਾਂ ਤੱਕ ਜਿਉਂਦੀ ਰਹਾਂਗੀ? ਇਸ ਬੱਚੇ ਨੂੰ ਮਾਂ ਦੀ ਲੋੜ ਆ, ਤੂੰ ਦੂਜਾ ਵਿਆਹ ਕਰਾ ਲਾ।" ਪਰ ਬਲਵੰਤ ਸਿੰਘ ਹਰ ਵਾਰ ਆਪਣੀ ਮਾਂ ਦੀ ਗੱਲ ਟਾਲ ਦਿੰਦਾ। ਉਹ ਹੱਸ ਕੇ ਆਪਣੀ ਮਾਂ ਨੂੰ ਕਹਿੰਦਾ ਕਿ ਤੂੰ ਤਾਂ ਐਵੇਂ ਹੀ ਪਰੇਸ਼ਾਨ ਹੁੰਦੀ ਰਹਿਣੀ ਆ, ਕਿਤੇ ਨਹੀਂ ਜਾਣ ਲੱਗੀ ਤੂੰ। ਦਰਅਸਲ ਬਲਵੰਤ ਸਿੰਘ ਨੂੰ ਆਪਣੀ ਮਾਂ ਦੇ ਹੁੰਦਿਆਂ ਇੰਨੀ ਪਰੇਸ਼ਾਨੀ ਨਹੀਂ ਸੀ ਹੋਈ, ਸਭ ਕੁਝ ਠੀਕ ਚੱਲ ਰਿਹਾ ਸੀ। ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਦਿਨ ਉਸ ਦੀ ਮਾਂ ਨੂੰ ਦਿਲ ਦਾ ਦੌਰਾ ਪਿਆ ਤੇ ਉਹ ਵੀ ਇਸ ਦੁਨੀਆ ਤੋਂ ਚਲੀ ਗਈ। ਹੁਣ ਬਲਵੰਤ ਸਿੰਘ ਆਪਣੇ ਪੁੱਤਰ ਨਾਲ ਘਰ ਵਿੱਚ ਇਕੱਲਾ ਰਹਿ ਗਿਆ। ਵੈਸੇ ਤਾਂ ਉਹ ਤਿੰਨ ਭਰਾ ਸੀ, ਪਰ ਸਾਰੇ ਅੱਡ-ਅੱਡ ਘਰਾਂ ਵਿੱਚ ਰਹਿੰਦੇ ਸੀ। ਬਲਵੰਤ ਸਿੰਘ ਦੀ ਮਾਂ ਉਸ ਦੇ ਹਿੱਸੇ ਵਿੱਚ ਆਈ ਸੀ, ਪਰ ਅੱਜ ਉਹ ਵੀ ਸਾਥ ਛੱਡ ਕੇ ਚਲੀ ਗਈ। ਇੱਕ ਬੱਚੇ ਦਾ ਪਾਲਣ-ਪੋਸ਼ਣ ਕਰਨਾ ਉਹਦੇ ਲਈ ਬੜਾ ਔਖਾ ਹੋ ਰਿਹਾ ਸੀ। ਹਰ ਰੋਜ਼ ਆਪਣੇ ਬੱਚੇ ਨੂੰ ਤਿਆਰ ਕਰਨਾ, ਫਿਰ ਸਕੂਲ ਛੱਡਣਾ ਤੇ ਫਿਰ ਨੌਕਰੀ ਲਈ ਜਾਣਾ, ਫਿਰ ਜਲਦੀ-ਜਲਦੀ ਵਾਪਸ ਆਉਣਾ ਅਤੇ ਆਪਣੇ ਬੱਚੇ ਦੀ ਦੇਖਭਾਲ ਕਰਨੀ। ਰੱਬ ਦੀ ਥੋੜ੍ਹੀ ਕਿਰਪਾ ਸੀ ਕਿ ਉਹਨਾਂ ਦੇ ਗੁਆਂਢੀ ਚੰਗੇ ਸੁਭਾਅ ਦੇ ਸੀ। ਜੇਕਰ ਉਹ ਲੇਟ ਹੋ ਜਾਂਦਾ ਤਾਂ ਬੱਚੇ ਦੀ ਦੇਖਭਾਲ ਗੁਆਂਢੀ ਕਰ ਲੈਂਦੇ ਸੀ। ਉਹ ਉਸਦੇ ਬੱਚੇ ਨੂੰ ਖਾਣਾ ਵੀ ਦੇ ਦਿੰਦੇ ਸੀ। ਸਮੇਂ ਦੇ ਨਾਲ-ਨਾਲ ਦਿਨ ਗੁਜ਼ਰਦੇ ਗਏ, ਪਰ ਮੁਸ਼ਕਲਾਂ ਵੱਧਦੀਆਂ ਗਈਆਂ। ਇੱਕ ਭਰਾ ਤੇ ਭਾਬੀ ਨੇ ਉਸ ਨੂੰ ਦੂਜਾ ਵਿਆਹ ਕਰਨ ਦਾ ਸਲਾਹ ਦਿੱਤੀ, ਜਿਸ ਤੋਂ ਬਲਵੰਤ ਸਿੰਘ ਹਮੇਸ਼ਾ ਕੰਨੀਂ ਕਤਰਾਉਂਦਾ ਸੀ। ਅੱਜ ਉਸ ਨੂੰ ਉਹ ਸੁਝਾਅ ਠੀਕ ਲੱਗ ਰਿਹਾ ਸੀ। ਉਸਨੇ ਸੋਚਿਆ ਕਿ ਮੈਂ ਕਿੰਨੇ ਦਿਨਾਂ ਤੱਕ ਜੱਸੇ ਨੂੰ ਇਕੱਲਾ ਛੱਡ ਕੇ ਕੰਮ 'ਤੇ ਜਾਂਦਾ ਰਹਾਂਗਾ। ਉਸ ਦੀ ਚੰਗੀ ਦੇਖਭਾਲ ਲਈ ਇੱਕ ਮਾਂ ਦੀ ਲੋੜ ਹੈ। ਮੈਂ ਇਕੱਲਾ ਉਸ ਦੀ ਚੰਗੀ ਪਰਵਰਿਸ਼ ਨਹੀਂ ਕਰ ਸਕਦਾ। ਮੈਂ ਉਸ ਦੇ ਜੀਵਨ ਨਾਲ ਧੱਕਾ ਕਰ ਰਿਹਾ ਹਾਂ।
ਇਹ ਸਭ ਗੱਲਾਂ ਸੋਚ ਕੇ ਉਸਨੇ ਆਪਣੇ ਭਰਾ ਨੂੰ ਹਾਂ ਕਰ ਦਿੱਤੀ ਤੇ ਕੋਈ ਚੰਗਾ ਰਿਸ਼ਤਾ ਦੇਖਣ ਲਈ ਕਿਹਾ। ਭਰਾ ਨੇ ਉਸ ਲਈ ਇੱਕ ਕੁੜੀ ਪਸੰਦ ਕੀਤੀ ਤੇ ਜਿਸ ਦਿਨ ਉਹ ਉਸਨੂੰ ਦੇਖਣ ਜਾਣ ਵਾਲੇ ਸਨ, ਉਸੇ ਦਿਨ ਉਸਨੇ ਅਖ਼ਬਾਰ ਵਿੱਚ ਇੱਕ ਘਟਨਾ ਪੜ੍ਹੀ। ਉਸ ਵਿੱਚ ਲਿਖਿਆ ਸੀ ਕਿ ਇੱਕ ਬੰਦੇ ਦੇ ਘਰਵਾਲੀ ਮਰ ਗਈ, ਉਸਨੇ ਦੂਜਾ ਵਿਆਹ ਕਰ ਲਿਆ। ਉਸਦੀ ਦੂਜੀ ਪਤਨੀ ਪਤੀ ਨਾਲ ਤਾਂ ਠੀਕ ਰਹਿੰਦੀ ਸੀ, ਪਰ ਬੱਚਿਆਂ ਨਾਲ ਉਸਦਾ ਦਿਲੋਂ ਲਗਾਵ ਨਹੀਂ ਸੀ। ਪਤੀ ਦੇ ਜਾਣ ਤੋਂ ਬਾਅਦ ਬੱਚਿਆਂ ਉੱਤੇ ਬਹੁਤ ਅੱਤਿਆਚਾਰ ਕਰਦੀ ਸੀ। ਛੋਟੇ-ਛੋਟੇ ਦੋ ਬੱਚਿਆਂ ਨੂੰ ਉਸਨੇ ਕੁੱਟ-ਕੁੱਟ ਕੇ ਮਾਰ ਦਿੱਤਾ ਤੇ ਤੀਜਾ ਬੱਚਾ ਜੋ ਵੱਡਾ ਸੀ, ਉਸ ਉੱਪਰ ਸਾਰਾ ਇਲਜ਼ਾਮ ਲਗਾ ਕੇ ਉਸਨੂੰ ਜੇਲ੍ਹ ਕਰਵਾ ਦਿੱਤੀ। ਉਹ ਵੀ ਸਹਿਮਿਆ ਹੋਣ ਕਰਕੇ ਸਾਰੀ ਗੱਲ ਮੰਨ ਗਿਆ ਤੇ ਉਹ ਬੱਚਾ ਹੁਣ ਬਾਲ ਸੁਧਾਰ ਘਰ ਵਿੱਚ ਹੈ। ਇਹ ਖ਼ਬਰ ਪੜ੍ਹਦੇ ਹੀ ਬਲਵੰਤ ਸਿੰਘ ਹੈਰਾਨ ਸੀ। ਪਤਾ ਨਹੀਂ ਇਹ ਖ਼ਬਰ ਸਹੀ ਸੀ ਜਾਂ ਗ਼ਲਤ, ਪਰ ਪੜ੍ਹਦੇ-ਪੜ੍ਹਦੇ ਹੀ ਉਸਨੇ ਆਪਣੇ ਵਿਆਹ ਦਾ ਫ਼ੈਸਲਾ ਟਾਲ ਦਿੱਤਾ। ਉਹ ਆਪਣੀ ਪਤਨੀ ਤਾਂ ਪਹਿਲਾਂ ਹੀ ਗਵਾ ਚੁੱਕਿਆ ਸੀ, ਪਰ ਹੁਣ ਆਪਣੇ ਪੁੱਤਰ ਨੂੰ ਨਹੀਂ ਗਵਾਉਣਾ ਚਾਹੁੰਦਾ ਸੀ। ਫਿਰ ਉਸਦੀ ਬਦਲੀ ਹੋ ਜਾਂਦੀ ਹੈ ਅਤੇ ਉਹ ਆਪਣੇ ਪਿੰਡ ਵਾਲੇ ਪੁਰਾਣੇ ਘਰ ਨੂੰ ਵੇਚ ਕੇ ਮਾਨਸਾ ਸ਼ਹਿਰ ਚਲਾ ਗਿਆ। ਉੱਥੇ ਉਹ ਆਪਣੇ ਪਿੱਤਰ ਨਾਲ ਜ਼ਿੰਦਗੀ ਗੁਜ਼ਾਰਨ ਲੱਗਿਆ। ਹੌਲੀ-ਹੌਲੀ ਜੱਸਾ ਵੀ ਵੱਡਾ ਹੋ ਗਿਆ ਤੇ ਪੜ੍ਹ-ਲਿਖ ਕੇ ਨੌਕਰੀ ਕਰਨ ਲੱਗ ਗਿਆ। ਫਿਰ ਉਸਨੂੰ ਆਪਣੇ ਦਫ਼ਤਰ ਵਿੱਚ ਨਾਲ ਕੰਮ ਕਰਦੀ ਹਰਮਨ ਕੌਰ ਨਾਮ ਦੀ ਲੜਕੀ ਨਾਲ ਪਿਆਰ ਹੋ ਗਿਆ ਤੇ ਇਹ ਗੱਲ ਉਸਨੇ ਆਪਣੇ ਪਿਤਾ ਨੂੰ ਦੱਸੀ। ਬਲਵੰਤ ਸਿੰਘ ਨੂੰ ਆਪਣੇ ਪੁੱਤਰ ਦੇ ਇਸ ਫ਼ੈਸਲੇ 'ਤੇ ਕੋਈ ਇਤਰਾਜ਼ ਨਹੀਂ ਸੀ। ਉਹ ਆਪਣੇ ਪੁੱਤਰ ਦੀ ਖੁਸ਼ੀ ਵਿੱਚ ਖੁਸ਼ ਸੀ। ਉਹ ਆਪਣੇ ਪੁੱਤਰ ਦੀ ਪਸੰਦ ਨੂੰ ਨੂੰਹ ਬਣਾ ਕੇ ਖੁਸ਼ੀ-ਖੁਸ਼ੀ ਘਰ ਲੈ ਆਇਆ। ਹਰਮਨ ਥੋੜ੍ਹੀ ਮਾਡਰਨ ਕਿਸਮ ਦੀ ਕੁੜੀ ਸੀ। ਨਾਂਹ-ਨੁੱਕਰ ਵੀ ਜਲਦੀ ਕਰ ਦਿੰਦੀ ਸੀ ਤੇ ਕਿਚ-ਕਿਚ ਵੀ ਬਹੁਤ ਕਰਦੀ ਸੀ। ਬਲਵੰਤ ਸਿੰਘ ਨੂੰ ਕੁਝ ਗੱਲਾਂ ਹਜ਼ਮ ਨਹੀਂ ਸੀ ਹੁੰਦੀਆਂ, ਪਰ ਆਪਣੇ ਪੁੱਤਰ ਦਾ ਨੂੰਹ ਲਈ ਪਿਆਰ ਵੇਖ ਕੇ ਉਹ ਹਰ ਵਾਰ ਚੁੱਪ ਹੋ ਜਾਂਦਾ। ਉਹ ਸੋਚਦਾ ਕਿ ਚਲੋ ਹਜੇ ਬੱਚੀ ਹੈ, ਹੌਲੀ-ਹੌਲੀ ਸਭ ਠੀਕ ਹੋ ਜਾਵੇਗਾ। ਜਦੋਂ ਤੱਕ ਮੇਰੇ ਹੱਥ-ਪੈਰ ਚੱਲਦੇ ਨੇ, ਮੈਂ ਆਪਣਾ ਕੰਮ ਖੁਦ ਕਰ ਲਵਾਂਗਾ। ਉਹ ਆਪਣੀ ਮਰਜ਼ੀ ਦੀ ਜ਼ਿੰਦਗੀ ਜਿਉਣ ਤੇ ਖੁਸ਼ ਰਹਿਣ। ਪਰ ਸ਼ਾਇਦ ਬਲਵੰਤ ਸਿੰਘ ਦੀ ਸਿਹਤ ਨੂੰ ਕਿਸੇ ਦੀ ਨਜ਼ਰ ਲੱਗ ਗਈ ਸੀ। ਇੱਕ ਦਿਨ ਹਰਮਨ ਨੇ ਬਾਥਰੂਮ ਵਿੱਚ ਕੱਪੜੇ ਧੋਤੇ ਤੇ ਸਾਬਣ ਚੁੱਕਣਾ ਭੁੱਲ ਗਈ। ਪਾਣੀ ਪੈ-ਪੈ ਕੇ ਸਾਬਣ ਸਾਰੇ ਬਾਥਰੂਮ ਵਿੱਚ ਫੈਲ ਗਿਆ। ਬਲਵੰਤ ਸਿੰਘ ਨਹਾਉਣ ਲਈ ਜਦੋਂ ਬਾਥਰੂਮ ਵਿੱਚ ਗਿਆ ਤਾਂ ਉਸਦਾ ਪੈਰ ਫਿਸਲ ਗਿਆ ਤੇ ਉਹ ਡਿੱਗ ਕੇ ਬੇਹੋਸ਼ ਹੋ ਗਿਆ। ਜਦੋਂ ਉਸਦੇ ਪੁੱਤਰ ਨੂੰਹ ਨੂੰ ਪਤਾ ਲੱਗਾ ਤਾਂ ਉਹ ਜਲਦੀ-ਜਲਦੀ ਬਲਵੰਤ ਸਿੰਘ ਨੂੰ ਹਸਪਤਾਲ ਲੈ ਗਏ। ਦੋ ਦਿਨ ਤੱਕ ਉਸਨੂੰ ਹੋਸ਼ ਨਹੀਂ ਆਇਆ। ਤੀਜੇ ਦਿਨ ਜਦੋਂ ਹੋਸ਼ ਆਇਆ ਤਾਂ ਉਸਦਾ ਇੱਕ ਹੱਥ ਤੇ ਇੱਕ ਪੈਰ ਤੇ ਇੱਕ ਪਾਸੇ ਮੂੰਹ ਦਾ ਅਧਰੰਗ ਹੋ ਗਿਆ ਸੀ। ਉਸਦੇ ਮੂੰਹ ਵਿੱਚੋਂ ਆਵਾਜ਼ ਨਹੀਂ ਸੀ ਨਿਕਲਦੀ। ਪੂਰੇ ਸਰੀਰ ਦਾ ਇੱਕ ਪਾਸਾ ਖੜ੍ਹ ਗਿਆ ਸੀ।
ਇਹ ਸਭ ਵੇਖ ਕੇ ਉਸਦੇ ਹੰਝੂ ਨਹੀਂ ਰੁਕ ਰਹੇ ਸੀ। ਉਸਦੀ ਨੂੰਹ ਨੇ ਉਸਨੂੰ ਬਹੁਤ ਦਿਲਾਸਾ ਦਿੱਤਾ ਕਿ ਤੁਸੀਂ ਰੋਵੋ ਨਾ, ਅਸੀਂ ਤੁਹਾਡੀ ਬਹੁਤ ਸੇਵਾ ਕਰਾਂਗੇ। ਪਰ ਕਹਿੰਦੇ ਨੇ ਜਦੋਂ ਕਿਸੇ ਨੂੰ ਕੋਈ ਰੋਗ ਚਿੰਬੜ ਜਾਂਦਾ ਹੈ ਤਾਂ ਥੋੜ੍ਹੇ ਦਿਨ ਹੀ ਉਸਦੀ ਕੋਈ ਸੇਵਾ ਕਰਦਾ ਹੈ, ਉਸ ਤੋਂ ਬਾਅਦ ਤਾਂ ਸਾਰੇ ਅੱਕ ਜਾਂਦੇ ਨੇ ਤੇ ਖਿਝਣ ਲੱਗਦੇ ਨੇ। ਬਹੁਤ ਘੱਟ ਲੋਕ ਨੇ ਜੋ ਨਿਰਸਵਾਰਥ ਭਾਵਨਾ ਨਾਲ ਮਰਦੇ ਦਮ ਤੱਕ ਮਾਂ-ਪਿਓ ਦੀ ਸੇਵਾ ਕਰਦੇ ਨੇ। ਥੋੜ੍ਹੇ ਦਿਨਾਂ ਬਾਅਦ ਬਲਵੰਤ ਸਿੰਘ ਨੂੰ ਘਰ ਲਿਆਂਦਾ ਗਿਆ। ਕੁਝ ਦਿਨ ਤੱਕ ਨੂੰਹ-ਪੁੱਤ ਸੇਵਾ ਕਰਦੇ ਰਹੇ, ਪਰ ਹੌਲੀ-ਹੌਲੀ ਉਹਨਾਂ ਦਾ ਵੀ ਮਨ ਅੱਕ ਗਿਆ। ਜਦੋਂ ਵਾਰ-ਵਾਰ ਉਹਨਾਂ ਨੂੰ ਟਾਇਲਟ ਬਾਥਰੂਮ ਸਾਫ਼ ਕਰਨਾ ਪਿਆ ਤਾਂ ਉਹਨਾਂ ਦੇ ਰੰਗ-ਢੰਗ ਬਦਲ ਗਏ। ਜੱਸੇ ਨੇ ਹੌਲੀ-ਹੌਲੀ ਆਪਣੇ ਪਿਓ ਦੀ ਸੇਵਾ ਕਰਨੀ ਬੰਦ ਕਰ ਦਿੱਤੀ ਅਤੇ ਉਸਦੀ ਘਰਵਾਲੀ ਹਰਮਨ ਤਾਂ ਪਹਿਲਾਂ ਹੀ ਆਪਣੇ ਸਹੁਰੇ ਤੋਂ ਅੱਕੀ ਪਈ ਸੀ। ਉਸਨੇ ਸਾਰੀ ਜ਼ਿੰਮੇਵਾਰੀ ਇੱਕ ਨੌਕਰ 'ਤੇ ਲਾ ਦਿੱਤੀ। ਨੌਕਰ ਤਾਂ ਨੌਕਰ ਹੀ ਹੁੰਦਾ ਹੈ, ਬਾਕੀ ਸਾਰਾ ਦਿਨ ਉਹ ਸਾਰੇ ਘਰ ਦੇ ਕੰਮ ਕਰਦਾ, ਜਿਹੜਾ ਥੋੜ੍ਹਾ ਸਮਾਂ ਮਿਲਦਾ ਉਹਦੇ ਵਿੱਚ ਹੀ ਬਲਵੰਤ ਸਿੰਘ ਦੀ ਸੇਵਾ ਕਰਦਾ ਸੀ। ਹਰਮਨ ਬਲਵੰਤ ਸਿੰਘ ਦੀ ਦੇਖ-ਰੇਖ ਦੇ ਸਮੇਂ ਨੌਕਰ ਨੂੰ ਆਨੇ-ਬਹਾਨੇ ਗੱਲਾਂ ਸੁਣਾਉਂਦੀ ਰਹਿੰਦੀ ਸੀ ਤੇ ਸ਼ਾਮ ਨੂੰ ਜਦੋਂ ਜੱਸਾ ਘਰ ਆਉਂਦਾ ਤਾਂ ਉਸਦਾ ਜਿਉਣਾ ਦੁੱਭਰ ਕਰ ਦਿੰਦੀ ਸੀ। ਵਾਰ-ਵਾਰ ਉਸਨੂੰ ਤੇਰਾ ਪਿਓ, ਤੇਰਾ ਪਿਓ ਕਹਿ ਕੇ ਦੁਖੀ ਕਰਦੀ ਰਹਿੰਦੀ। ਆਪਣੇ ਪਿਤਾ ਦੀ ਸੇਵਾ ਤੋਂ ਉਹ ਅੰਦਰੇ-ਅੰਦਰ ਪਰੇਸ਼ਾਨ ਹੋ ਗਿਆ ਸੀ। ਬਲਵੰਤ ਸਿੰਘ ਨੂੰ ਆਪਣੀ ਹਾਲਤ 'ਤੇ ਰੋਣਾ ਆਉਂਦਾ ਸੀ। ਹੁਣ ਤਾਂ ਉਹ ਨੂੰਹ-ਪੁੱਤਰ ਨੂੰ ਬੋਝ ਲੱਗਣ ਲੱਗ ਗਿਆ ਸੀ। ਉਹ ਆਪਣੇ ਆਪ ਨੂੰ ਇੱਕ ਅਜਿਹੇ ਕੂੜੇਦਾਨ ਵਾਂਗ ਸਮਝਦਾ ਸੀ, ਜਿਸ ਨੂੰ ਲੋਕ ਜਲਦੀ-ਜਲਦੀ ਘਰੋਂ ਬਾਹਰ ਸੁੱਟਣਾ ਚਾਹੁੰਦੇ ਨੇ। ਇੱਕ ਦਿਨ ਜੱਸੇ ਦਾ ਜਨਮਦਿਨ ਸੀ। ਬਹੁਤ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਸੀ। ਬਲਵੰਤ ਇੱਕ ਪਾਸੇ ਵ੍ਹੀਲ ਚੇਅਰ 'ਤੇ ਬੈਠਾ ਸੀ ਤਾਂ ਉਸਨੂੰ ਅਚਾਨਕ ਜ਼ੋਰ ਨਾਲ ਪ੍ਰੈਸ਼ਰ ਬਣ ਗਿਆ। ਉਹ ਹਿੱਲ ਕੇ ਕਿਸੇ ਨੂੰ ਦੱਸ ਵੀ ਨਹੀਂ ਸਕਦਾ ਸੀ। ਉਸਦੇ ਚਿਹਰੇ ਨੂੰ ਪੜ੍ਹਨ ਦਾ ਕਿਸੇ ਕੋਲ ਸਮਾਂ ਨਹੀਂ ਸੀ। ਪਾਰਟੀ ਵਿੱਚ ਡੀ ਜੇ ਵੱਜ ਰਿਹਾ ਸੀ ਤੇ ਸਾਰੇ ਜਣੇ ਖੁਸ਼ੀ ਨਾਲ ਨੱਚ ਰਹੇ ਸਨ। ਬਲਵੰਤ ਸਿੰਘ ਤੋਂ ਪ੍ਰੈਸ਼ਰ ਕੰਟਰੋਲ ਨਾ ਹੋਇਆ ਤੇ ਉਸਨੇ ਉੱਥੇ ਹੀ ਕੱਪੜੇ ਖਰਾਬ ਕਰ ਦਿੱਤੇ। ਜਦੋਂ ਮਲ-ਮੂਤਰ ਦੀ ਬਦਬੂ ਆਉਣ ਲੱਗੀ ਤਾਂ ਲੋਕ ਸੋਚਣ ਕਿ ਇਹ ਕਿੱਥੋਂ ਆ ਰਹੀ ਹੈ। ਉਦੋਂ ਹੀ ਜੱਸੇ ਨੇ ਆਪਣੇ ਪਿਤਾ ਵੱਲ ਵੇਖਿਆ। ਉਸਦਾ ਪਿਓ ਬਹੁਤ ਹੀ ਤਰਸਯੋਗ ਹਾਲਤ ਵਿੱਚ ਅੱਖਾਂ ਨੀਵੀਆਂ ਕਰਕੇ ਰੋਈ ਜਾ ਰਿਹਾ ਸੀ। ਫਿਰ ਉੱਥੇ ਹਰਮਨ ਵੀ ਆ ਗਈ। ਹਰਮਨ ਨੂੰ ਆਪਣੇ ਸਹੁਰੇ ਦੀ ਇਸ ਹਾਲਤ 'ਤੇ ਤਰਸ ਆਉਣ ਦੀ ਬਜਾਏ ਉਸ 'ਤੇ ਬਹੁਤ ਗੁੱਸਾ ਆਇਆ। ਉਸਨੇ ਆਪਣੇ ਸਹੁਰੇ ਦੇ ਖਿੱਚ ਕੇ ਇੱਕ ਚਪੇੜ ਜੜ ਦਿੱਤੀ ਤੇ ਉਸਨੂੰ ਘੜੀਸਦੇ ਹੋਏ ਬਾਥਰੂਮ ਵਿੱਚ ਲਿਜਾ ਕੇ ਧੱਕਾ ਦੇ ਦਿੱਤਾ। ਬਲਵੰਤ ਸਿੰਘ ਕੁਰਸੀ ਤੋਂ ਡਿੱਗ ਪਿਆ। ਹਰਮਨ ਨੇ ਆਪਣੇ ਨੌਕਰ ਨੂੰ ਆਵਾਜ਼ ਮਾਰੀ ਤੇ ਸਾਰੀ ਗੰਦਗੀ ਸਾਫ਼ ਕਰਨ ਨੂੰ ਕਿਹਾ ਤੇ ਫੂੰ-ਫੂੰ ਕਰਦੇ ਹੋਏ ਵਾਪਸ ਆ ਗਈ। ਸਾਰਾ ਗੁੱਸਾ ਆਪਣੇ ਪਤੀ ਜੱਸੇ 'ਤੇ ਕੱਢਦੀ ਹੋਈ ਉਸਨੂੰ ਬੁਰਾ-ਭਲਾ ਕਹਿਣ ਲੱਗੀ ਕਿ ਹੱਦ ਹੋ ਗਈ, ਇੰਨੇ ਮਹਿਮਾਨਾਂ ਵਿੱਚ ਬੇਇੱਜ਼ਤੀ ਕਰਵਾ ਦਿੱਤੀ। ਹੁਣ ਤਾਂ ਖੁਸ਼ੀਆਂ ਮਨਾਉਣੀਆਂ ਵੀ ਮੁਸ਼ਕਲ ਹੋ ਗਈਆਂ ਨੇ।
ਇਸ ਬੁੱਢੇ ਦੀ ਗੰਦਗੀ ਦਿਨ-ਰਾਤ ਦੇਖਣੀ ਪੈਂਦੀ ਹੈ। ਹੈਰਾਨੀ ਦੀ ਗੱਲ ਇਹ ਸੀ ਕਿ ਉਸ ਦੇ ਬੇਟੇ ਨੂੰ ਵੀ ਆਪਣੇ ਪਿਓ 'ਤੇ ਤਰਸ ਨਹੀਂ ਆਇਆ। ਹੁਣ ਉਹ ਵੀ ਆਪਣੇ ਪਿਓ ਨਾਲ ਦੁਰਵਿਵਹਾਰ ਕਰਨ ਲੱਗ ਪਿਆ ਸੀ। ਵਿਚਾਰਾ ਨੌਕਰ ਹੀ ਬਲਵੰਤ ਸਿੰਘ ਨੂੰ ਸਾਫ਼ ਕਰਦਾ, ਉਸਨੂੰ ਧੋਤੇ ਕੱਪੜੇ ਪਵਾਉਂਦਾ ਤੇ ਵੀਲ ਚੇਅਰ ਵੀ ਉਹੀ ਉਸ ਕੋਲ ਲੈ ਕੇ ਆਉਂਦਾ ਸੀ। ਉਸਦੀ ਮਾਲਿਸ਼ ਕਰਦਾ ਤੇ ਖਾਣਾ ਵੀ ਖਵਾਉਂਦਾ ਸੀ। ਉਸਦੇ ਆਪਣੇ ਪੁੱਤਰ ਤੋਂ ਤਾਂ ਨੌਕਰ ਹੀ ਚੰਗਾ ਸੀ, ਜੋ ਕਿ ਬਲਵੰਤ ਸਿੰਘ ਦੀ ਸੇਵਾ ਤਾਂ ਕਰ ਰਿਹਾ ਸੀ, ਭਾਵੇਂ ਉਸਨੂੰ ਇਸ ਕੰਮ ਦੇ ਪੈਸੇ ਹੀ ਮਿਲ ਰਹੇ ਸੀ। ਉਹ ਤਾਂ ਵਿਚਾਰਾ ਗਰੀਬ ਸੀ, ਪਰ ਜਿਸ ਬਾਪ ਨੇ ਇੱਕ ਪੁੱਤਰ ਨੂੰ ਪੂਰੀ ਜ਼ਿੰਦਗੀ ਦਿੱਤੀ ਹੋਵੇ, ਹਰ ਸੁੱਖ ਦਿੱਤਾ ਹੋਵੇ, ਉਸਦੀ ਹਰ ਇੱਛਾ ਪੂਰੀ ਕੀਤੀ ਹੋਵੇ, ਉਸਦੇ ਅੱਗੇ ਪਿੱਛੇ ਮਾਂ ਬਣ ਕੇ ਪਰਛਾਵੇਂ ਵਾਂਗ ਰਿਹਾ ਹੋਵੇ, ਉਸਨੇ ਆਪਣੀ ਜ਼ਿੰਦਗੀ ਵੱਲ ਤਾਂ ਕਦੇ ਵੇਖਿਆ ਹੀ ਨਹੀਂ, ਪੂਰੀ ਜ਼ਿੰਦਗੀ ਆਪਣੇ ਪੁੱਤਰ ਦੇ ਲੇਖੇ ਲਾ ਦਿੱਤੀ ਸੀ। ਅੱਜ ਉਹੀ ਪੁੱਤਰ ਆਪਣੇ ਪਿਤਾ ਨੂੰ ਸਮਝ ਨਹੀਂ ਰਿਹਾ ਸੀ। ਕਿਸੇ ਤਰ੍ਹਾਂ ਰਾਤ ਬੀਤ ਗਈ, ਪਰ ਅਗਲੀ ਸਵੇਰ ਦਾ ਮਾਹੌਲ ਵੀ ਠੀਕ ਨਹੀਂ ਹੁੰਦਾ। ਘਰ ਵਿੱਚ ਨੂੰਹ ਨੇ ਹਰ ਪਾਸੇ ਸੋਗ ਫੈਲਾਇਆ ਹੋਇਆ ਸੀ, ਜਿਵੇਂ ਕੋਈ ਮਰ ਗਿਆ ਹੋਵੇ। ਤਿੰਨ-ਚਾਰ ਦਿਨ ਇਸ ਤਰ੍ਹਾਂ ਦਾ ਮਾਹੌਲ ਹੀ ਰਿਹਾ। ਫਿਰ ਇੱਕ ਦਿਨ ਹਰਮਨ ਨੂੰ ਵਿਦੇਸ਼ ਤੋਂ ਪੱਤਰ ਆਉਂਦਾ ਹੈ। ਵਿਦੇਸ਼ ਵਿੱਚ ਉਸਨੂੰ ਚੰਗੀ ਨੌਕਰੀ ਮਿਲ ਜਾਂਦੀ ਹੈ, ਜਿਸਦੇ ਲਈ ਉਸਨੇ ਬਹੁਤ ਪਹਿਲਾਂ ਅਪਲਾਈ ਕੀਤਾ ਹੋਇਆ ਸੀ। ਹੁਣ ਉਸਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਤੇ ਜੱਸਾ ਵੀ ਬਹੁਤ ਖੁਸ਼ ਸੀ ਕਿ ਚਲੋ ਹੁਣ ਤਾਂ ਮੇਰੀ ਘਰਵਾਲੀ ਖੁਸ਼ ਰਹੇਗੀ ਅਤੇ ਇਸ ਬੁੱਢੇ ਤੋਂ ਵੀ ਖਹਿੜਾ ਛੁੱਟੇਗਾ। ਦੋਨੋਂ ਹੀ ਤਿਆਰੀ ਕਰਨ ਲੱਗੇ। ਵੀਜ਼ਾ ਆ ਗਿਆ। ਘਰ ਵਿੱਚ ਮੇਨ-ਮੇਨ ਸਮਾਨ ਇੱਕ ਕਮਰੇ ਵਿੱਚ ਸਮੇਟ ਕੇ ਜਿੰਦਰਾ ਲਾ ਦਿੱਤਾ ਤੇ ਚਾਬੀ ਆਪਣੇ ਕੋਲ ਰੱਖ ਕੇ ਨੌਕਰ ਨੂੰ ਪਿਤਾ ਦੇ ਕਮਰੇ ਦੀ ਚਾਬੀ ਦੇ ਕੇ ਉਹ ਇਹ ਕਹਿ ਕੇ ਚਲੇ ਗਏ ਕਿ ਤੂੰ ਧਿਆਨ ਰੱਖੀਂ, ਮੈਂ ਤੇਰੇ ਅਕਾਊਂਟ ਵਿੱਚ ਪੈਸੇ ਪਾਉਂਦਾ ਰਹੂੰਗਾ, ਤੂੰ ਪਾਪਾ ਦੀ ਦੇਖਭਾਲ ਕਰਦਾ ਰਹੀਂ। ਜੱਸਾ ਆਪਣੇ ਪਿਓ ਦੀ ਸਾਰੀ ਜ਼ਿੰਮੇਵਾਰੀ ਨੌਕਰ 'ਤੇ ਸੁੱਟ ਕੇ ਆਪਣੀ ਪਤਨੀ ਤੇ ਕੀਮਤੀ ਸਮਾਨ ਨਾਲ ਖੁਸ਼ੀ-ਖੁਸ਼ੀ ਵਿਦੇਸ਼ ਚਲਾ ਗਿਆ। ਹੁਣ ਘਰ ਵਿੱਚ ਬਲਵੰਤ ਸਿੰਘ ਤੇ ਉਸਦਾ ਨੌਕਰ ਹੀ ਰਹਿ ਗਏ ਸੀ। ਨੌਕਰ ਇੱਕ ਚੰਗੇ ਕੰਮ ਵਾਲੇ ਦੀ ਤਰ੍ਹਾਂ ਆਪਣੇ ਮਾਲਕ ਦੀ ਸੇਵਾ ਕਰਨ ਵਿੱਚ ਲੱਗਾ ਰਹਿੰਦਾ। ਬਲਵੰਤ ਸਿੰਘ ਨੂੰ ਸਿਰਫ਼ ਉਸੇ ਨਾਲ ਹੀ ਖੁਸ਼ੀ ਮਿਲਦੀ ਸੀ। ਇੱਕ ਦਿਨ ਬਲਵੰਤ ਸਿੰਘ ਦੀ ਦਵਾਈ ਦਾ ਟਾਈਮ ਹੋਇਆ ਤਾਂ ਨੌਕਰ ਨੇ ਰਸੋਈ ਵਿੱਚ ਦੇਖਿਆ ਕਿ ਆਟਾ ਖ਼ਤਮ ਹੋ ਚੁੱਕਿਆ ਹੈ। ਰੋਟੀ ਬਣਾਉਣ ਲਈ ਆਟਾ ਨਹੀਂ ਸੀ ਤੇ ਰੋਟੀ ਖਾਣ ਤੋਂ ਬਿਨਾਂ ਦਵਾਈ ਨਹੀਂ ਸੀ ਖਾਧੀ ਜਾ ਸਕਦੀ। ਨੌਕਰ ਨੇ ਸੋਚਿਆ ਕਿ ਚਲੋ ਕੋਈ ਗੱਲ ਨਹੀਂ, ਬਾਜ਼ਾਰ ਜਾ ਕੇ ਆਟਾ ਲੈ ਆਉਂਦਾ ਹਾਂ। ਜਦੋਂ ਉਹ ਆਟਾ ਤੇ ਹੋਰ ਸਮਾਨ ਖਰੀਦ ਕੇ ਵਾਪਸ ਆ ਰਿਹਾ ਸੀ ਤਾਂ ਇੱਕ ਬੇਕਾਬੂ ਹੋਈ ਕਾਰ ਉਸ ਵਿੱਚ ਆ ਕੇ ਵੱਜੀ। ਟੱਕਰ ਇੰਨੀ ਜ਼ਬਰਦਸਤ ਸੀ ਕਿ ਉਹ ਬਹੁਤ ਦੂਰ ਜਾ ਡਿੱਗਿਆ। ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ, ਪਰ ਡਾਕਟਰ ਨੇ ਕਿਹਾ ਕਿ ਸੱਟ ਬਹੁਤ ਗਹਿਰੀ ਹੈ, ਜਿਸ ਦੀ ਵਜ੍ਹਾ ਕਰਕੇ ਇਹ ਕੋਮਾ ਵਿੱਚ ਚਲਾ ਗਿਆ ਹੈ। ਵਿਚਾਰੇ ਬਲਵੰਤ ਸਿੰਘ ਦਾ ਇੱਕੋ ਇੱਕ ਸਹਾਰਾ ਉਹੀ ਨੌਕਰ ਸੀ। ਬਾਜ਼ਾਰ ਜਾਂਦੇ ਸਮੇਂ ਨੌਕਰ ਬਲਵੰਤ ਸਿੰਘ ਨੂੰ ਕਮਰੇ ਨੂੰ ਬੰਦ ਕਰਕੇ ਜਿੰਦਰਾ ਲਾ ਗਿਆ ਸੀ। ਉਸਨੇ ਸੋਚਿਆ ਸੀ ਕਿ ਕਮਰੇ ਵਿੱਚ ਜੋ ਸਮਾਨ ਹੈ, ਕਿਤੇ ਉਹ ਚੋਰੀ ਨਾ ਹੋ ਜਾਵੇ ਤੇ ਉਸਨੇ ਜਿੰਦਰਾ ਲਾ ਕੇ ਚਾਬੀ ਆਪਣੇ ਕੋਲ ਰੱਖ ਲਈ। ਵਿਚਾਰਾ ਬਲਵੰਤ ਸਿੰਘ ਭੁੱਖਾ ਪਿਆਸਾ ਕਮਰੇ ਵਿੱਚ ਤੜਫਣ ਲੱਗਿਆ। ਜਿੰਨੀ ਕੁ ਆਵਾਜ਼ ਨਿਕਲਦੀ ਸੀ, ਉਹ ਮਾਰ ਰਿਹਾ ਸੀ। ਦਰਵਾਜ਼ਾ ਵੀ ਖੜਕਾਇਆ, ਪਰ ਕਿਸੇ ਨੇ ਨਹੀਂ ਸੁਣਿਆ।
ਲੋਕਾਂ ਨੂੰ ਉਸ ਦੀਆਂ ਆਵਾਜ਼ਾਂ ਵੀ ਨਹੀਂ ਸੁਣੀਆਂ। ਵੈਸੇ ਵੀ ਸ਼ਹਿਰਾਂ ਵਿੱਚ ਕੋਈ ਕਿਸੇ ਦੇ ਘਰ ਵੱਲ ਧਿਆਨ ਹੀ ਨਹੀਂ ਦਿੰਦਾ। ਇਸ ਤਰ੍ਹਾਂ ਕਰਦੇ-ਕਰਦੇ ਦਸ ਦਿਨ ਹੋ ਗਏ। ਗਿਆਰ੍ਹਵੇਂ ਦਿਨ ਭੁੱਖ ਪਿਆਸ ਨਾਲ ਵਿਚਾਰੇ ਬਲਵੰਤ ਸਿੰਘ ਦੀ ਤੜਫ-ਤੜਫ ਕੇ ਮੌਤ ਹੋ ਗਈ। ਕਿਸੇ ਨੂੰ ਕੁਝ ਨਹੀਂ ਪਤਾ ਸੀ ਕਿ ਬਲਵੰਤ ਸਿੰਘ ਇਹ ਦੁਨੀਆ ਛੱਡ ਕੇ ਜਾ ਚੁੱਕਿਆ ਹੈ ਤੇ ਉਸ ਦੀ ਮੌਤ ਇੰਨੀ ਦਰਦਨਾਕ ਹੋਈ ਹੈ। ਹੁਣ ਬਲਵੰਤ ਸਿੰਘ ਨੂੰ ਮਰੇ ਛੇ ਮਹੀਨੇ ਹੋ ਜਾਂਦੇ ਨੇ। ਛੇ ਮਹੀਨੇ ਤੱਕ ਉਸ ਦੀ ਲਾਸ਼ ਕਮਰੇ ਵਿੱਚ ਹੀ ਬੰਦ ਰਹੀ। ਆਂਢੀ-ਗੁਆਂਢੀ ਵੀ ਉਹਨਾਂ ਦੇ ਘਰ ਨਹੀਂ ਸੀ ਆਉਂਦਾ ਤਾਂ ਉਸ ਦੀ ਸੁੱਧ-ਬੁੱਧ ਕਿਸਨੇ ਲੈਣੀ ਸੀ। ਉੱਧਰ ਜੱਸੇ ਤੇ ਹਰਮਨ ਨੇ ਕਈ ਦਿਨ ਘਰੇ ਫੋਨ ਕੀਤਾ, ਨੌਕਰ ਦਾ ਫੋਨ ਵੀ ਬੰਦ ਆ ਰਿਹਾ ਸੀ। ਫਿਰ ਉਸਨੇ ਵਾਪਸ ਆ ਕੇ ਸਭ ਪਤਾ ਕਰਨ ਦਾ ਸੋਚਿਆ। ਛੇ ਮਹੀਨੇ ਬਾਅਦ ਜਦੋਂ ਉਹਨਾਂ ਦਾ ਪੁੱਤਰ ਜੱਸਾ ਆਪਣੇ ਦੇਸ਼ ਵਾਪਸ ਆਇਆ ਤਾਂ ਘਰੇ ਆ ਕੇ ਉਸਨੂੰ ਕੁਝ ਅਜੀਬ ਜਿਹਾ ਲੱਗਿਆ। ਉਸਨੂੰ ਨੌਕਰ ਵੀ ਨਹੀਂ ਦਿਸਿਆ। ਉਹ ਆਪਣੇ ਪਿਤਾ ਦੇ ਕਮਰੇ ਵੱਲ ਜਾਣ ਲੱਗਿਆ ਤਾਂ ਵੇਖਿਆ ਕਿ ਕਮਰਾ ਤਾਂ ਬਾਹਰੋਂ ਬੰਦ ਆ, ਜਿੰਦਰਾ ਲੱਗਿਆ ਹੋਇਆ ਹੈ ਤੇ ਅਜੀਬ ਜਿਹੀ ਬਦਬੂ ਵੀ ਆ ਰਹੀ ਹੈ। ਉਸਨੂੰ ਕੁਝ ਸਮਝ ਨਾ ਆਇਆ। ਉਸਨੇ ਇੱਕ ਪੱਥਰ ਦਾ ਟੁਕੜਾ ਲਿਆ ਤੇ ਕਮਰੇ ਦਾ ਜਿੰਦਰਾ ਤੋੜ ਦਿੱਤਾ। ਅੰਦਰ ਜਾ ਕੇ ਵੇਖਿਆ ਤਾਂ ਉਸਦੇ ਹੱਥਾਂ ਵਿਚਲਾ ਸਮਾਨ ਉੱਥੇ ਹੀ ਡਿੱਗ ਪਿਆ। ਉਹ ਖੁਦ ਵੀ ਜ਼ਮੀਨ 'ਤੇ ਡਿੱਗ ਕੇ ਧਾਹਾਂ ਮਾਰ-ਮਾਰ ਕੇ ਰੋਣ ਲੱਗਿਆ। ਸਾਹਮਣੇ ਵੇਖਦਾ ਹੈ ਕਿ ਬਲਵੰਤ ਸਿੰਘ ਦਾ ਮ੍ਰਿਤਕ ਸਰੀਰ, ਜੋ ਕਿ ਇੱਕ ਪਿੰਜਰ ਦੇ ਰੂਪ ਵਿੱਚ ਬਦਲ ਚੁੱਕਿਆ ਸੀ, ਵੀਲ ਚੇਅਰ ਦੇ ਉੱਪਰ ਪਿਆ ਸੀ। ਇਸ ਤਰ੍ਹਾਂ ਲੱਗਦਾ ਸੀ ਜਿਵੇਂ ਬਲਵੰਤ ਸਿੰਘ ਦਾ ਪਿੰਜਰ ਹੀ ਆਪਣੇ ਪੁੱਤਰ ਦੀ ਉਡੀਕ ਕਰ ਰਿਹਾ ਹੋਵੇ। ਇਹ ਸਭ ਵੇਖ ਕੇ ਉਸਦੇ ਪੁੱਤਰ ਨੂੰ ਬਹੁਤ ਪਛਤਾਵਾ ਹੋਇਆ। ਉਹ ਬਹੁਤ ਰੋਇਆ, ਪਰ ਹੁਣ ਰੋਣ ਦਾ ਕੀ ਫਾਇਦਾ ਸੀ? ਜਦੋਂ ਵੇਲਾ ਸੰਭਲਣ ਦਾ ਸੀ, ਉਦੋਂ ਤਾਂ ਉਹ ਵਿਦੇਸ਼ ਬੈਠਾ ਸੀ। ਉਹ ਰੋਂਦਾ ਹੋਇਆ ਕਹਿ ਰਿਹਾ ਸੀ ਕਿ ਪਿਤਾ ਜੀ, ਮੇਰੇ ਤੋਂ ਗਲਤੀ ਹੋ ਗਈ। ਮੈਂ ਬਹੁਤ ਵੱਡਾ ਅਪਰਾਧ ਕੀਤਾ ਹੈ। ਮੈਨੂੰ ਤੁਹਾਨੂੰ ਇਕੱਲੇ ਛੱਡ ਕੇ ਨਹੀਂ ਜਾਣਾ ਚਾਹੀਦਾ ਸੀ। ਮੇਰੀ ਨੌਕਰੀ ਨੇ ਤੁਹਾਡੀ ਜਾਨ ਲੈ ਲਈ। ਲਾਹਨਤ ਆ ਮੇਰੇ ਜਿਹੇ ਪੁੱਤਰ 'ਤੇ, ਜਿਸ ਨੇ ਜਿਉਂਦੇ ਜੀ ਆਪਣੇ ਪਿਤਾ ਦੀ ਦੇਖਭਾਲ ਨਹੀਂ ਕੀਤੀ ਤੇ ਮਰਨ ਉਪਰੰਤ ਪਛਤਾਉਣ ਦਾ ਕੋਈ ਫਾਇਦਾ ਨਹੀਂ। ਉਦੋਂ ਤੱਕ ਤਾਂ ਪ੍ਰਾਣ ਜਾ ਚੁੱਕੇ ਸਨ। ਇਸ ਤੋਂ ਚੰਗਾ ਹੈ ਕਿ ਜਿਉਂਦੇ ਵਿਅਕਤੀ ਨੂੰ ਸੁੱਖ ਦਿਓ, ਮਾਣ ਸਨਮਾਨ ਦਿਓ, ਆਪਣੇ ਮਾਤਾ-ਪਿਤਾ ਦੀ ਤਕਲੀਫ ਨੂੰ ਸਮਝੋ ਅਤੇ ਉਹਨਾਂ ਦੀ ਸੇਵਾ ਕਰੋ, ਕਿਉਂਕਿ ਮਾਂ-ਪਿਓ ਆਪਣੇ ਬੱਚਿਆਂ ਲਈ ਬਹੁਤ ਕੁਝ ਝੱਲਦੇ ਨੇ। ਕੀ ਬਲਵੰਤ ਸਿੰਘ ਦੇ ਪੁੱਤਰ ਨੇ ਆਪਣੇ ਪਿਤਾ ਨੂੰ ਇਸ ਹਾਲਤ ਵਿੱਚ ਛੱਡ ਕੇ ਚੰਗਾ ਕੀਤਾ? ਕੀ ਬਲਵੰਤ ਸਿੰਘ ਦੇ ਪੁੱਤਰ ਨੂੰ ਮੌਤ ਤੱਕ ਆਪਣੇ ਪਿਤਾ ਦੀ ਮੌਤ ਦਾ ਪਛਤਾਵਾ ਰਹੇਗਾ? ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ comment ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।